ਮੱਜਮੀ ਸਿੱਕ ਸੀਗਾ ਬੂਟਾ ਸਿੰਘ ਰੰਗ ਕਾਲਾ ਪੱਠੇ ਪਾਇਆ ਕਰਦਾ ਸੀ ਪਤਾ ਕੀ ਬਣਾਇਆ ਬੀਬੀ ਜੀ ਦੇਸ਼ ਦਾ ਗ੍ਰਹਿ ਮੰਤਰੀ ਜਿੱਥੇ ਅਮਿਤ ਸ਼ਾਹ ਬੈਠਾ ਹੈ ਕਾ ਰਾਜਾ ਵੜਿੰਗ ਦੇ ਕੰਨ ਖੋਲਣ ਵਾਸਤੇ ਤੇ ਕਾਂਗਰਸ ਪਾਰਟੀ ਨੇ ਕੰਨ ਖੋਲਣ ਵਾਸਤੇ ਦੱਸ ਦੇਣਾ ਚਾਹੁੰਦੇ ਆ ਕਿ ਸਰਦਾਰ ਬੂਟਾ ਸਿੰਘ ਦੀ ਜਿਸ ਵੇਲੇ ਰਾਜਾ ਵੜਿੰਗ ਦੀ ਤੇਰੇ ਦਾਦੇ ਪਰਦਾਦੇ ਖੁਰਦਿਆਂ ਚ ਰੁਲਦੇ ਹੋਣਗੇ ਨਾ ਉਸ ਵੇਲੇ ਸਰਦਾਰ ਬੂਟਾ ਸਿੰਘ ਦੀ ਲੈਂਡ ਪਰ ਖਾਲਸਾ ਕਾਲਜ ਜਲੰਧਰ ਵਿਖੇ ਬੀਏ ਆਨਲਾਈਨ ਕਰ ਰਹੀ ਸੀ ਮਾਈਕ ਨੂੰ ਜੀ ਕਾ ਖਾਸਾ ਵਾਹਿਗੁਰੂ ਜੀ ਜੀ ਅੱਜ ਆਪਾਂ ਗੱਲ ਕਰਨ ਲੱਗੇ ਆਂ ਕਾਂਗਰਸ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜਿਸ ਨੇ ਸਾਡੇ ਕੌਮ ਦੇ ਮਰਹੂਮ ਸਰਦਾਰ ਬੂਟਾ ਸਿੰਘ ਜੀ ਸਾਬਕਾ ਗ੍ਰਹਿ ਮੰਤਰੀ ਭਾਰਤ ਸਰਕਾਰ ਜਿਨ੍ਹਾਂ ਬਾਰੇ ਕੱਲ ਦਰਨਤਾਰਨ ਵਿਧਾਨ ਸਭਾ ਹਲਕੇ ਦੇ ਵਿੱਚ ਇੱਕ ਰੈਲੀ ਦੇ ਵਿੱਚ ਇੱਕ ਆਪਣਾ ਸੰਬੋਧਨ ਕਰਦੇ ਹੋਏ ਆ ਉਸ ਨੇ ਸਰਦਾਰ ਬੂਟਾ ਸਿੰਘ ਜੀ ਬਾਰੇ ਭੈੜੀ ਸ਼ੁਭਤਾਬ ਦੀ ਵਰਤੀ ਆ ਸੋ ਆਪਾਂ ਰਾਜਾ ਵੜਿੰਗ ਦੇ ਕੰਨ ਖੋਲਣ ਵਾਸਤੇ ਤੇ ਕਾਂਗਰਸ ਪਾਰਟੀ ਦੇ ਕੰਨ ਖੋਲਣ ਵਾਸਤੇ ਦੱਸ ਦੇਣਾ ਚਾਹੁੰਦੇ ਆ ਕਿ ਸਰਦਾਰ ਬੂਟਾ ਸਿੰਘ ਜਿਸ ਵੇਲੇ ਰਾਜਾ ਵੜਿੰਗ ਜੀ ਤੇਰੇ ਦਾਦੇ-ਪਰਦਾਦੇ ਖੁਰਦਿਆਂ ਚ ਰੁੱਲਦੇ ਹੋਣਗੇ ਨਾ ਉਸ ਵੇਲੇ ਸਰਦਾਰ ਬੂਟਾ ਸਿੰਘ ਦੀ ਲੈਂਪੁਰ ਖਾਨਸਾ ਕਾਲ ਜਲੰਧਰ ਵਿੱਚ ਬੀਏ ਆਨਰ ਕਰ ਰਹੀ ਸੀ ਇਹ ਆਪਣੇ ਤੇ ਨੂੰ ਪਤਾ ਹੋਣਾ ਚਾਹੀਦਾ ਤੇਰੀ ਪਾਰਟੀ ਦਾ ਮਨਮੁੱਖ ਲੇਤਾ ਵਾ ਜਿਸ ਨੇ ਤੁਹਾਨੂੰ ਕਿੰਨੀ ਵਾਰੀ ਜਿਸ ਕੌਮ ਨੇ ਤਾਨੂੰ ਕਿੰਨੀ ਵਾਰੀ ਰਾਜ ਭਾਗ ਦਵਾਇਆ ਤੁਸੀਂ ਕੋਈ ਸਮਝ ਬੂਟਾ ਸਕਦੇ ਆ ਸਾਮ ਨਹੀਂ ਸੀ ਕੀਤਾ ਉਸ ਦੀ لیاقت ਉਸ ਦੀ ਪੜ੍ਹਾਈ ਪਹਿਲੀ ਉਹਨਾਂ ਦੀ ਪੜ੍ਹਾਈ ਬੀਏ ਉਹਨਾਂ ਨੇ ਖਾਲਸਾ ਕਾਲਜ ਲਾਇਲਪੁਰਾ ਜਲੰਧਰ ਤੋਂ ਦੂਜੀ ਉਹਨਾਂ ਨੇ ਐਮਏ ਕੀਤੀ ਤੀਜੀ ਉਹਨਾਂ ਨੇ ਰਾਜਨੀਤੀ ਵਿਚਾਉਣ ਤੋਂ ਬਾਅਦ ਐਪੀਐਚਡੀ ਕੀਤੀ ਉਹਨਾਂ ਨੇ ਗਿਆਨੀ ਕੀਤੀ ਅਤੇ ਵਾਖ ਵਾਖ ਹੁੰਦੇ ਜਿੱਥੇ ਦੇਸ਼ ਦੇ ਗ੍ਰਹਿ ਮੰਤਰੀ ਰਹੇ ਉਥੇ ਤਿੰਨ ਵਾਰੋ ਭਾਰਤ ਸਰਕਾਰ ਦੇ ਵਿੱਚ ਕੈਬਨਟ ਮੰਤਰੀ ਦੇ ਰਹੇ ਅਤੇ ਦੇਸ਼ ਦੇ ਐਸਆਈ ਕਮਿਸ਼ਨ ਦੇ ਭਾਰਤ ਦੇ ਚੇਅਰਮੈਨ ਰਹੇ ਇਸੇ ਤਰ੍ਹਾਂ ਹੀ ਉਹਨਾਂ ਵੱਲੋਂ ਵਾਖ ਵਾਖ ਸਟੇਟਾਂ ਦੇ ਵਿੱਚ ਰਾਜਪਾਲ ਦੀ ਡਿਊਟੀ ਵੀ ਨਿਭਾਈ ਗਈ ਕਿੰਨਾ ਸਮਾਂ ਉਹਨਾਂ ਨੇ ਜਦੋਂ ਰਾਸ਼ਟਰਪਤੀ ਰਾਜ ਲਾਗੂ ਸੀ ਬਿਹਾਰ ਦੇ ਵਿੱਚ ਉਥੇ ਸਰਕਾਰ ਚਲਾਈ 11 12 ਮਹੀਨੇ ਉਹ ਐਡੀ ਲਿਆਕਤ ਤੇ ਐਡੇ ਸਮਝਦਾਰ ਨੇਦਰ ਸਾਹਿਬ ਜਿਸ ਨੂੰ ਤੋਂ ਅਨਪੜ੍ਹ ਅਤੇ ਜਿਸ ਦੇ ਰੰਗ ਤੇ ਜਿਸ ਦੇ ਜਿਸ ਰੰਗ ਨੂੰ ਗੁਰਬਾਣੀ ਦੇ ਵਿੱਚ ਵੀ ਇੱਕੋ ਰੰਗ ਮੰਜੀ ਚੜਾ ਰਤਾ ਮੇਰਾ ਚੋੜਾ ਮਾਦਾ ਇਹਦੇ ਮਜੀਠਾ ਰੰਗ ਕਿਹਾ ਵਾ ਉਸ ਰੰਗ ਦੇ ਵਿੱਚੋਂ ਆਪਣਾ ਗੰਧ ਟਿੱਪੜੀਆਂ ਦਿੱਤੀਆਂ ਉਹਨਾਂ ਦੀ ਕੌਮ ਬਾਰੇ ਦਰਦ ਟਿੱਪਣੀਆਂ ਦਿੱਤੀਆਂ ਪੱਠੇ ਪਾਉਂਦੇ ਹੋਵੇ ਤੁਸੀਂ ਆਹ ਪੱਠੇ ਪਾਉਣੇ ਕੋਈ ਮਾੜੀਦਾਨ ਨਹੀਂ ਆ ਕਿਰਤੀ ਆ ਪਰ ਉਹ ਸਰਦਾਰ ਜਿਹੜਾ ਹੈ ਜਿਸ ਦੇ ਬਾਰੇ ਤੂੰ ਗੋਲਦਿਆ ਵਾ ਉਹ ਪੜਿਆ ਨਹੀਂ ਆ ਇਨਸਾਨ ਸੀ ਅਤੇ ਤੁਹਾਡੀ ਜਿਹੜੀ ਕਾਂਗਰਸ ਸਰਕਾਰ ਸੀ ਆਪਣੇ ਕੌਮ ਦੀਆਂ ਵੋਟਾਂ ਪਵਾ ਕੇ ਉਸਨੇ ਕਿੰਨੀ ਵਾਰ ਤੁਹਾਨੂੰ ਰਾਜ ਭਗ ਦਵਾਇਆ ਤੁਹਾਡੀ ਮਾਨਸਿਕਤਾ ਇਹ ਨਹੀਂ ਡਿੱਗ ਗਈ ਆ ਕਿ ਤੁਹਾਡੇ ਜਿਹੜਾ ਜਾਤੀ ਪਾਰਟੀ ਦਾ ਕੀ ਦਾਵਾ ਉਹ ਤੁਹਾਡੇ ਦਿਮਾਗ ਦੇ ਵਿੱਚੋਂ ਨਿਕਲ ਨਹੀਂ ਰਿਹਾ ਇਹ ਜਿਹੜਾ ਤੁਸੀਂ ਤਰਨਤਾਰਨ ਦਾ ਸਭਾ ਹਲਕੇ ਦੇ ਵਿੱਚ ਬੋਲੇ ਜੇ ਤਰਨਤਾਰਨ ਦੇ ਲੋਕਾਂ ਨੂੰ ਮੇਰੀ ਪੀਵੇ ਖਾਸ ਕਰਕੇ ਮੱਧਵੀ ਸਿੱਖਾਂ ਨੂੰ ਕਿ ਇਹਨਾਂ ਦੇ ਵਿੱਚੋਂ ਕਾਂਗਰਸ ਪਾਰਟੀ ਦੇ ਵਿੱਚੋਂ ਜਿਹੜਾ ਜਾਤ ਬਰਾਦਰੀ ਵਾਲਾ ਕੋਹੜਿਆ ਹੋ ਨਹੀਂ ਨਿਕਲਦੇ ਆ ਇਸ ਕਰਕੇ ਇਹਨਾਂ ਨੂੰ ਵੋਟਾਂ ਦੇ ਵਿੱਚ ਮੂੰਹ ਤੋੜਵਾ ਜਵਾਬ ਦਿੱਤਾ ਜਾਵੇ ਤਾਂ ਜੋ ਇਹਨਾਂ ਨੂੰ ਪਤਾ ਲੱਗ ਸਕੇ ਕਿ ਅਸੀਂ ਮੱਧਵੀ ਸਿੱਖਾਂ ਕੀ ਸਮਝਦੇ ਆ ਤੇ ਅੱਜ ਦੇ ਮੱਧਵੀ ਸਿੱਖ ਕੀ ਹਨ ਅੱਜ ਦੇ ਮੱਧਵੀ ਸਿੱਖ ਪੜ੍ਹੇ ਲਿਖੇ ਆਪਣੇ ਆਪਣੇ ਕਾਰੋਬਾਰਾਂ ਦੇ ਜਿਹੜਿਆ ਉਹ ਕਰ ਰਹੇ ਆ ਇਹਦੇ ਉਹ ਕਿਹਦੇ ਆ ਰੋਟੀ ਦੇ ਸਹਾਂਮੰਦ ਨਹੀਂ ਆ ਵੀ ਕਿਸੇ ਕੋ ਰੋਟੀ ਮੰਗ ਕੇ ਖਾ ਰਿਆ ਜਿੰਨੀਆਂ ਵੀ ਬਰਾਦਰੀਆਂ ਨੇ ਸਾਰੇ ਆਪੋ ਆਪਣਾ ਕਾਰੋਬਾਰ ਕਰਕੇ ਖਾਂਦੀਆਂ ਕਿਸੇ ਨੂੰ ਭੰਡਣ ਦਾ ਕੋਈ ਕਿਸੇ ਨੂੰ ਆਕੜ ਨਹੀਂ ਆ ਹੁਣ ਆਪਾਂ ਜਿਹੜੇ ਸਾਡੇ ਸਾਡੀ ਐਸਸੀ ਸਮਾਜ ਦੇ ਨੇਤਾ ਕਾਂਗਰਸ ਪਾਰਟੀ ਦੇ ਵਿੱਚ ਬੈਠੇ ਹੋਏ ਆ ਉਹਨਾਂ ਦਾ ਸਟੈਂਡ ਵੀ ਪੁੱਛਣਾ ਚਾਹੁੰਦੇ ਆ ਕਿ ਦੱਸੋ ਤੁਹਾਡਾ ਪ੍ਰਧਾਨ ਰਾਜਾ ਵੜੇਨ ਪੱਠੇ ਪੌਣੇ ਦੱਸ ਰਿਹਾ ਤੁਹਾਨੂੰ ਇਸ ਦੇ ਵਿੱਚ ਸਰਦਾਰ ਚਨਜੀਤ ਸਿੰਘ ਚੰਨੀ ਸੁਖਵਿੰਦਰ ਸਿੰਘ ਡੈਨ ਜਿਹੜੇ ਐਸ.ਈ.ਐਮ ਦੇ ਕਾਂਗਰਸ ਦੇ ਪ੍ਰਧਾਨ ਹੈ ਕੁਲਦੀਪ ਸਿੰਘ ਬਾਦ ਆਪ ਉਹ ਆਈਐਸ ਰਿਟਾਇਰ ਹੋਇਆ ਉਹ ਵੀ ਦੱਸਣ ਕਿ ਕੱਲੋਂ ਤੁਹਾਨੂੰ ਵੀ ਇਹ ਪੱਠੇ ਪਾਉਣੇ ਦੱਸਣਗੇ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਜੇ ਪੁੱਛਣ ਦਾ ਮਾਦਾ ਰੱਖਦੇ ਜੇ ਪੁੱਛੋ ਆਪਣੇ ਲੀਡਰ ਨੂੰ ਪ੍ਰਧਾਨ ਨੂੰ ਤੇ ਕੱਲੋਂ ਜਿਆਦਾ ਕਮਾਂਡ ਜਿਹੜੀ ਹਾਈ ਕਮਾਂਡ ਨੂੰ ਬੇਨਤੀ ਕਰਦੇ ਆ ਇਹ ਪ੍ਰਧਾਨ ਬਿਲਕੁਲ ਇਸ ਨੂੰ ਗੱਦੀ ਦਾ ਬਰਖਾਸਤ ਕੀਤਾ ਜਾਵੇ ਇਸ ਦੀ ਪ੍ਰਧਾਨ ਵੀ ਖੋਈ ਜਾਵੇ ਕੋਈ ਚੰਗਾ ਸੂਝਵਾਨ ਪ੍ਰਧਾਨ ਲਾਇਆ ਜਾ ਸਕੇ ਪਹਿਲਾਂ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਬਣੇ ਸਨ ਉਦੋਂ ਵੀ ਤੁਹਾਡੇ ਲੀਡਰਾਂ ਨੇ ਬੜੀਆਂ ਗੱਲਾਂ ਬਰਖਾਸਤ ਕੀਤੀਆਂ ਨੇ ਕੋਈ ਕਹਿੰਦਾ ਹੈ ਘੋੜਿਆਂ ਦੀ ਘੰਟੇ ਹੀ ਭਜਾਦੇ ਆ ਕੋਈ ਕਹਿੰਦਾ ਹੈ ਪੈਰ ਦੀ ਜੁੱਤੀ ਸਿਰ ਤੇ ਰੱਖਦੀ ਆ ਇਸ ਕਰਕੇ ਤੁਹਾਡਾ ਬੁਰਾ ਹੋਇਆ ਹੈ ਤੇ ਇਸ ਤੋਂ ਵੀ ਵੱਧ ਬੁਰਾ ਹੋਣਾ ਜੇ ਆ ਤੁਹਾਡੀ ਵਿਧਾਨ ਸਭਾ ਦੀ ਜਿਹੜੀ ਲੱਛਣ ਆ ਤਰੰਤ ਤਰ ਤੋ ਆਇਆ ਸਟਾਈਲ ਦੇ ਵਿੱਚ ਵੀ ਜੇ ਕੋਈ ਚੰਗਾ ਪ੍ਰਧਾਨ ਨਾ ਤੁਸੀਂ ਲਾਇਆ ਅਗਰ ਮੰਦ ਪ੍ਰਧਾਨ ਨਾ ਲਾਇਆ ਇਹਦੇ ਦੇ ਲੋਕ ਚਾਰ ਪੇ ਇਹਦੀ ਤੇ ਤੁਰਤੇ ਹੀ ਕਈ ਤਰ੍ਹਾਂ ਦੀਆਂ ਗੱਲਾਂ ਬਣਾਉਂਦੇ ਜਿਹੜੇ ਪ੍ਰਧਾਨ ਨੂੰ ਕਈ ਪ੍ਰਬੰਧ ਕੀ ਦਿੱਤੀ ਹੋਈ ਆ ਇਸ ਕਰਕੇ ਆਪਾਂ ਸਰਦਾਰ ਬੂਟਾ ਸਿੰਘ ਜੀ ਦੀ ਜਿਹੜੀ ਲਿਆਕਤ ਸੀ ਸਰਦਾਰ ਬੂਟਾ ਸਿੰਘ ਹੁਣਾਰੇ ਜੋ ਪੰਜਾਬ ਵਾਸਤੇ ਕੀਤਾ ਸਾਰੇ ਜਾਣਦੇ ਆ ਸਾਰੇ ਸੰਤਾਂ ਮਹਾਂਪੁਰਸ਼ਾਂ ਮਾਮਾਂ ਦਾ ਪਿਆਰ ਸੀ ਤੇ ਜੂਰ ਸਾਹਿਬ ਦੀ ਜਿਹੜੀ ਤਖਤ ਦੇ ਬੋਰਡ ਦੇ ਚੇਅਰਮੈਨ ਵੀ ਰਹੇ ਆ ਉਹਨਾਂ ਦੇ ਵਿੱਚ ਸੇਵਾ ਭਾਵਨਾ ਸੀ ਜਦੋਂ ਕਾਰਪੋਰੇਟ ਸਾਹਿਬ ਨੇ ਉਹਨਾਂ ਨੂੰ ਸੱਦਾ ਦਿੱਤਾ ਸੀ ਤੇ ਉਸੇ ਵੇਲੇ ਗਣ ਦੇ ਵਿੱਚ ਤਖਤੀ ਪਾ ਕੇ ਨਿਮਾਣੇ ਸਿੱਖ ਹੋ ਗਿਆ ਕਹਿੰਦੇ ਸੀ ਹੋਰ ਕੋਈ ਨਹੀਂ ਸੀ ਆਇਆ ਤੇ ਗੁਰਬਾਣੀ ਉਹਨਾਂ ਨੂੰ ਇੰਨੀ ਜਬਾਨੀ ਕੰਢ ਸੀ ਗੁਰਬਾਣੀ ਚ ਵੀ ਘੰਟੇ ਪੜਦੇ ਰਿੰਦੇ ਸਾਂ ਤੇ ਤੂੰ ਉਹਨਾਂ ਨੂੰ ਨੀਂਦ ਬਦੱਸਦੇ ਹਾਂ ਨੀਂਦ ਤੇ ਤੇਰੀ ਸੋਚ ਆ ਜਿਹੜਾ ਤੂੰ ਉਹਨਾਂ ਬਾਰੇ ਇਹੋ ਜਿਹੇ ਗੱਲਾਂ ਕਰਦਾ ਹੈ ਮੈਂ ਤੇ ਉਹਨਾਂ ਲੋਕਾਂ ਨੂੰ ਜਿਹੜੇ ਅੱਗੇ ਬੈਠੇ ਤਾੜੀਆਂ ਮਾਰ ਰਹੇ ਸੀ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਇੰਨੇ ਹੀ ਗਿਰ ਗਏ ਜਦੋਂ ਤੁਹਾਡੇ ਸਾਹਮਣੇ ਜਦੋਂ ਤੁਹਾਨੂੰ ਪੱਠੇ ਪੌਣੇ ਦੱਸ ਰਿਹਾ ਹੈ ਵੀ ਤੁਸੀਂ ਇੱਥੇ ਤਾੜੀਆਂ ਮਾਰੀ ਜਾਂਦੇ ਇਹ ਕਰਕੇ ਕਾਂਨਸਾਈ ਕਮਾਂਡ ਵੀ ਇਹ ਸਮਝ ਲਵੋ ਕਿ ਇਹ ਪ੍ਰਧਾਨ ਨੂੰ ਬਦਲੇ ਨਹੀਂ ਤੇ ਜਿਹੜਾ ਮਨਤੀ ਸਿੱਖ ਸਮਾਜ ਦਾ ਬਰੋਸਿਆ ਉਹ ਦਿਨੋਂ ਦੇਣ ਪ੍ਰਚੰਡ ਹੋਊਗਾ ਇਹਨਾਂ ਦੇ ਤਰਨ ਤਾਰਨ ਵਾਲੇ ਜਿਹੜਾ ਦਫ਼ਤਰ ਆ ਉਹਦੇ ਮੂਹਰੇ ਵੀ ਜਾ ਕੇ ਇਹਦਾ ਰਵਸ ਬਜਾਰਾ ਕੀਤਾ ਜਾਊਗਾ ਇਹਨਾਂ ਦੇ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੇ ਡੀਸੀਆਂ ਨੂੰ ਮੰਨ ਪਤਲ ਦੇ ਕੇ ਇਸ ਤੇ ਪਰਚਾ ਕਰਕੇ ਕਰਨ ਦਾ ਵੀ ਜਿਲਾਵਾ ਉਹ ਮੰਗ ਕੀਤੀ ਜਾਂਦੀ ਨੇ ਪਰਚਾ ਦਰਜ ਹੋਣਾ ਨਹੀਂ ਚਾਹੀਦਾ ਵਾ ਮੈਂ ਗੁਰਜੀਤਾ ਖਾਲਸਾ ਜੇ ਕਰੇ ਬਲਾਵੇਂ ਧਿਆਨ ਹੋ ਜਾਵੇ ਫਤਿਹ ਪਾਵੇ ਹਰਿ ਸ੍ਰੀ ਰਾਮ